ਮੋਹਾਲੀ ਪੁਲਿਸ ਦੇ ਵੱਲੋਂ ਵੱਡੀ ਠੱਗੀ ਕਾਂਡ ਦਾ ਪਰਦਾਫਾਸ਼ ਕਰਦਿਆਂ ਪ੍ਰਾਪਰਟੀ ਠੱਗ ਗਿਰੋਹ ਦੇ 5 ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਪਾਸੋਂ 32 ਲੱਖ ਰੁਪਏ ਨਕਦ ਅਤੇ 4 ਲਗਜ਼ਰੀ ਕਾਰਾਂ ਬਰਾਮਦ ਹੋਈਆਂ ਨੇ। ਐਸਪੀ ਰੂਰਲ ਮਨਪ੍ਰੀਤ ਸਿੰਘ ਮੁਤਾਬਕ ਆਰੋਪੀ ਲੋਕਾਂ ਨੂੰ ਫਰਜ਼ੀ ਪ੍ਰਾਪਰਟੀ ਦਸਤਾਵੇਜ਼ ਦਿਖਾ ਕੇ ਠੱਗਦੇ ਸਨ। ਬਿਆਨਾ ਕਰਵਾ ਕੇ ਕਰੋੜਾਂ ਰੁਪਏ ਉਹ ਹਾਲੇ ਤੱਕ ਹੜੱਪ ਚੁੱਕੇ ਨੇ। ਪੁੱਛਗਿੱਛ ਵਿੱਚ ਇਹਨਾਂ ਨੇ 15 ਤੋਂ ਵੱਧ ਵਾਰਦਾਤਾਂ ਨੂੰ ਕਬੂਲ ਵੀ ਕੀਤਾ ਹੈ। ਗਿਰੋਹ ਦਾ ਮੁੱਖ ਸਰਗਨਾ ਕਾਲੀ ਹਾਲੇ ਤੱਕ ਫਰਾਰ ਹੈ, ਜਿਸ ਦੀ ਤਲਾਸ਼ੀ ਜਾਰੀ ਹੈ। ਇਸ ਗਿਰੋਹ ਦੀ ਗ੍ਰਿਫਤਾਰੀ ਦੀ ਖਬਰ ਮਿਲਦਿਆਂ ਹੀ ਕਈ ਹੋਰ ਪੀੜਤ ਐਸਐਸਪੀ ਦਫ਼ਤਰ ਪਹੁੰਚ ਰਹੇ ਨੇ, ਜੋ ਇਹਨਾਂ ਠੱਗਾਂ ਦੇ ਹੱਥ ਲੁੱਟੇ ਜਾ ਚੁੱਕੇ ਨੇ। ਮੋਹਾਲੀ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਜਲਦੀ ਹੀ ਫਰਾਰ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਹੋਰ ਵਾਰਦਾਤਾਂ ਦੀ ਵੀ ਜਾਂਚ ਜਾਰੀ ਹੈ।
ਦੇਖੋ, ਸਾਨੂੰ ਇੱਕ ਕੰਪਲੇਂਟ ਸੀਗੀ ਜਿਹੜੇ ਘੜੂਆਂ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ, ਵੀ ਉਹਨਾਂ ਨੂੰ ਜਾਅਲੀ ਡਾਕੂਮੈਂਟ ਦਿਖਾ ਕੇ, ਜਾਅਲੀ ਜਾਂ ਕਿਸੇ ਹੋਰ ਦੀ ਜਗ੍ਹਾ ਦਿਖਾ ਕੇ ਉਹਨਾਂ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ, ਜਿਹਦੇ 'ਚ ਉਹਨਾਂ ਨੇ ਹੁਣ ਤੱਕ 5 ਬੰਦੇ ਗ੍ਰਿਫਤਾਰ ਕੀਤੇ, 2 ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ। ਇਹਦੇ 'ਚ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ। ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲਗਭਗ 15-16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ, ਸੇਮ ਮੋਡਸ ਆਪਰੈਂਡੀ ਦੇ, ਵੀ ਹਾਂ ਵੀ ਜਾਅਲੀ ਡਾਕੂਮੈਂਟਸ ਤਿਆਰ ਕਰਨੇ, ਜਾਅਲੀ ਬੰਦੇ ਖੜ੍ਹੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਇਆ ਠੱਗਣਾ। ਇਸ ਸੰਬੰਧੀ ਇਹਦੇ 'ਤੇ ਜਦੋਂ ਕਾਰਵਾਈ ਕੀਤੀ ਗਈ, ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਦਿਖਾਈ ਸੀ। ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰਜੀਤ ਨੂੰ ਫਤਿਹਗੜ੍ਹ ਦੀ ਜ਼ਮੀਨ ਦਿਖਾ ਕੇ, ਜਾਅਲੀ ਉੱਥੇ ਬੰਦੇ ਖੜ੍ਹੇ ਕਰਕੇ, ਆਪਣੇ ਬੰਦੇ ਪਹਿਲੋਂ ਭੇਜ ਕੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ। ਬਾਅਦ 'ਚ ਉਹਨਾਂ ਦੇ ਕੋਲ 50 ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ, ਜਿਹਦੇ 'ਚੋਂ ਅਸੀਂ ਬਾਅਦ 'ਚੋਂ ਜਦੋਂ ਕਾਰਵਾਈ ਕੀਤੀ, ਇਹਦੇ 'ਚੋਂ ਅਸੀਂ ਅਵਤਾਰ ਸਿੰਘ, ਜਗਦੀਸ਼ ਕੁਮਾਰ, ਜਗਤਾਰ ਸਿੰਘ, ਭੁਪੇਸ਼ ਮਹਿਤਾ ਤੇ ਗੁਰਬਾਜ ਸਿੰਘ, ਇਹ 5 ਬੰਦੇ ਜਿਹੜੇ ਅਸੀਂ ਮੋਰਿੰਡੇ ਤੋਂ, ਘੜੂਆਂ ਤੋਂ, ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ। ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਰਫ ਕਾਲੀ, ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ। ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ, 50 ਲੱਖ ਦੇ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ, ਅਸੀਂ 32.5 ਲੱਖ ਦੇ ਕਰੀਬ ਰਿਕਵਰੀ ਕੀਤੀ ਉਹਨਾਂ ਕੋਲੋਂ, ਸਾਰੇ ਦੋਸ਼ੀਆਂ ਕੋਲੋਂ। ਤੇ ਇਹਨਾਂ ਕੋਲ 4 ਗੱਡੀਆਂ ਜਿਹੜੀ ਕਿ ਹਾਂਡਾ ਅਮੇਜ਼, ਥਾਰ ਗੱਡੀ, ਬਰੀਜ਼ਾ, ਸਕੋਡਾ ਦੀ ਫੈਬੀਆ ਗੱਡੀ, ਇਹ 4 ਗੱਡੀਆਂ ਵੀ ਨਾਲ ਬਰਾਮਦ ਹੋਈਆਂ। ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੇਲਸ ਵੀ ਕੈਂਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰਾਪਰਟੀ ਬਣਾਈ ਇਹਨਾਂ ਨੇ, ਜਿਹੜੀ 2 ਨੰਬਰ 'ਚ ਜਾਂ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ, ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ? ਜਿੱਦਾਂ ਤੁਸੀਂ ਕਿਹਾ ਕਿ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ ਆਪਰੈਂਡੀ?
ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੈਂਡੀ ਸੀਗੀ, ਇਹ ਜਿਹੜੇ ਬੰਦੇ ਨੂੰ, ਜਿਸ ਬੰਦੇ ਕੋਈ ਜ਼ਰੂਰਤਮੰਦ, ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ, ਪਹਿਲਾਂ ਤਾਂ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ। ਫਿਰ ਜਿਸ ਬੰਦੇ ਕੋਲ ਜਿਹੜਾ ਬੰਦਾ ਜ਼ਮੀਨ ਦਾ, ਕਿਸੇ ਦੀ ਜ਼ਮੀਨ ਦੇ ਜਾਅਲੀ ਡਾਕੂਮੈਂਟ ਤਿਆਰ ਕਰਕੇ, ਜਿਹੜਾ ਮਾਲਕ ਸੀਗਾ ਉਹਦੀ ਆਇਡੈਂਟੀਟੀ ਇੰਪਰਸੋਨੇਟ ਕਰਕੇ, ਉਹਦੇ ਜਾਅਲੀ ਆਈਡੀਜ਼ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀ ਕਿ ਅਸੀਂ ਉਹਦੇ ਮਾਲਕ ਹਾਂ। ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ, ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜ੍ਹੇ ਕਰ ਦਿੰਦੇ ਸੀ ਵੀ ਹਾਂ ਜੀ, ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ। ਉਹ ਬੰਦੇ ਨੂੰ ਵਿਸ਼ਵਾਸ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ। ਬਿਆਨਾ ਕਰਾ ਕੇ ਬਾਅਦ 'ਚ ਉਹਦੇ ਕੋਲ ਪੈਸੇ ਹੜਪ ਕਰ ਲੈਂਦੇ ਸੀਗੇ।